ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਬਖਸ਼ਿਸ਼ ਸਦਕਾ ਜਿਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਸੇਵਾਵਾਂ ਸੰਗਤਾਂ ਨੇ ਕਿਹਾ, ਜਿਸ ਤਰ੍ਹਾਂ ਪਹਿਲਾਂ ਪ੍ਰਸ਼ਾਸਨ ਨੇ ਸੰਗਤ ਦੀ ਮੰਗ ਸੀ ਜਿਹੜੇ ਇੱਥੇ ਤੋੜ ਟੁੱਟੇ ਆ ਇਹਨਾਂ ਨੂੰ ਬੰਨਣਾ, ਵਾਹਿਗੁਰੂ ਦੀ ਕਿਰਪਾ ਸਦਕਾ ਫਿਰ ਉਹ ਪਹਿਲਾਂ ਉਹ ਕੰਪਲੀਟ ਕੀਤੇ ਆ। ਫਿਰ ਉਸ ਤੋਂ ਬਾਅਦ ਸੰਗਤ ਦੀ ਮੰਗ ਸੀ ਜਿਹੜੀ ਜ਼ਮੀਨ ਆ ਉਹ ਪ- ਇੱਥੇ ਪੱਧਰੀ ਤੇ ਹੈਗੀ, ਕੋਈ ਬਹੁਤਾ ਰੇਤਾ ਦੇ ਇੱਧਰ ਪਈ ਨਹੀਂ ਇਸ ਏਰੀਏ ਦੇ ਵਿੱਚ, ਉਹਦੀ ਬਿਜਾਈ ਵਾਸਤੇ ਖਾਦ ਦੀ ਜਾਂ ਬੀਜ ਦੀ ਲੋੜ ਆ, ਉਹ ਸੰਗਤ ਨੂੰ ਮੁਹੱਈਆ ਕਰਾਈ ਜਾਵੇ। ਸੋ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਉਹ ਸਾਰੇ ਜਿੱਥੇ ਜਿੱਥੇ ਵੀ ਲੋੜ ਹੈਗੀ ਸੀ, ਜਿਹੜੇ ਜਿਹੜੇ ਪਿੰਡ ਦੇ ਵਿੱਚ ਘਰਾਂ ਤੱਕ ਉਹ ਸਾਰਾ ਕੁਝ ਸਮਾਨ ਜਿਹੜਾ ਭਾਵੇਂ ਉਹ ਖਾਦ ਆ ਭਾਵੇਂ ਬੀਜ ਉਹ ਪਹੁੰਚਾਇਆ। ਹੋਰ ਜਿਹੜੀ ਜਿਸ ਤਰ੍ਹਾਂ ਕਿਤੇ ਫੀਸ ਦੀ ਜ਼ਰੂਰਤ ਸੀ ਉਹਨਾਂ ਫੀਸ ਦਿੱਤੀ ਗਈ ਆ। ਇਸ ਤਰ੍ਹਾਂ ਸੰਗਤ ਦੀਆਂ ਜਿਹੜੀਆਂ ਮੰਗਾਂ ਸੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਰੀਆਂ ਜਿਸ ਤਰ੍ਹਾਂ ਇਸ ਤਰ੍ਹਾਂ ਹੈਗੀਆਂ ਉਹ ਸਾਰੀਆਂ ਵਾਹਿਗੁਰੂ ਦੀ ਕਿਰਪਾ ਨਾਲ ਪੂਰੀਆਂ ਕੀਤੀਆਂ। ਹੁਣ ਸੰਗਤ ਦੀ ਪਹਿਲੇ ਦਿਨ ਤੋਂ ਮੰਗ ਇਹ ਸੀ, ਇਹ ਇਲਾਕਾ ਜਿਹੜਾ ਵਾ ਪਛੜਿਆ ਇਲਾਕਾ ਵਾ, ਬਾਰਡਰ ਦਾ ਏਰੀਆ ਵਾ, ਸਾਡੇ ਇੱਥੇ ਸਕੂਲ ਨਹੀਂ ਕਾਲਜ ਨਹੀਂ ਹੈਗਾ, ਬੱਚਿਆਂ ਨੂੰ ਪੜ੍ਹਨ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਜਾਂ ਹੋਰ ਸਟੇਸ਼ਨਾਂ ਦੂਰ ਅਜਨਾਲਾ ਵਗੈਰਾ ਸਾਈਡ ਤੇ, ਸਾਨੂੰ ਇਹ ਸੁਵਿਧਾ ਚਾਹੀਦੀ ਆ। ਮੈਂ ਸੰਗਤ ਦੀ ਉੱਦਣ ਵੀ ਵੀ ਇਹ ਬੇਨਤੀ ਵੀ ਸੁਣ ਕੇ ਮੈਂ ਸੰਗਤ ਨੂੰ ਉੱਦਣ ਵੀ ਇਹ ਬੇਨਤੀ ਕੀਤੀ ਵੀ ਤੁਸੀਂ ਸਕੂਲ ਕਾਲਜ ਦੀ ਮੰਗ ਰੱਖੀ ਆ, ਇਹ ਮੰਗ ਤੁਹਾਡੀ ਪ੍ਰਵਾਨ ਆ, ਪਰ ਆਪਾਂ ਜਿਹੜੀ ਜਗ੍ਹਾ ਉਹ ਵੇਖੀਏ, ਜਗ੍ਹਾ ਵੇਖ ਕੇ ਨਾਲ ਦੀ ਨਾਲ ਆਪਾਂ ਜਿਹੜੇ ਅੱਗੇ ਕਾਰਜ ਕਰਨ ਵਾਲੇ ਉਹ ਕਰੀਏ। ਸੋ ਅੱਜ ਵੀ ਇਹ ਚਰਚਾ ਇੱਥੇ ਚੱਲੀ ਆ, ਸਾਰੀ ਸੰਗਤ ਇਲਾਕੇ ਦੇ ਮੋਹਤਬਰ ਬੰਦੇ, ਸਪੇਨ ਤੋਂ ਪ੍ਰਧਾਨ ਸਾਹਿਬ ਆ ਸਿੰਘ ਜੀ ਆਏ ਆ, ਇਸ ਤਰ੍ਹਾਂ ਹੋਰ ਸੰਗਤਾਂ ਵੀ ਸਾਰੀਆਂ ਦੂਰ ਨੇੜੇ ਇੱਥੇ ਪਹੁੰਚੀਆਂ ਨੇ। ਉਹਨਾਂ ਵਿੱਚ ਵੀ ਅੱਜ ਇਹੀ ਵਿਚਾਰ ਚੱਲੀ ਆ ਵੀ ਇੱਥੇ ਸਕੂਲ ਤੇ ਕਾਲਜ ਜਿਹੜਾ ਸਥਾਪਿਤ ਕੀਤਾ ਜਾਵੇ। ਸੋ ਸੰਗਤ ਦੀ ਜਿਹੜੀ ਮੰਗ ਉਹ ਅਸੀਂ ਪ੍ਰਵਾਨ ਕਰਕੇ ਸੰਗਤ ਨੂੰ ਅੱਜ ਵੀ ਇਹੀ ਬੇਨਤੀ ਕੀਤੀ ਆ, ਜਿੱਥੇ ਜਗ੍ਹਾ ਆਪਾਂ ਨੂੰ ਮਿਲਦੀ ਆ, ਕਿਉਂਕਿ ਇੱਕ ਜਿਹੜੀ ਜਗ੍ਹਾ ਵਾ ਇੱਕ ਟਿਕਾਣੀ ਚਾਹੀਦੀ ਆ। ਇਹ ਟੀਚਰ ਨੇ ਪੜ੍ਹਾਉਣ ਵਾਸਤੇ ਆਉਣਾ ਵਾ, ਉਹਨੂੰ ਸਾਰੀ ਜਿਹੜੀ ਕਨਵੈਂਸ ਵਗੈਰਾ ਚਾਹੀਦੀ ਆਉਣ ਜਾਣ ਦੀ, ਟਰਾਂਸਪੋਰਟ ਸਭ ਤੋਂ ਵੱਡਾ, ਬੱਚਿਆਂ ਦਾ ਵੀ ਚਾਹੀਦਾ, ਬੱਚਿਆਂ ਨੂੰ ਮੇਨ ਸਟੇਸ਼ਨ ਹੋਊਗਾ, ਬੱਚਿਆਂ ਨੂੰ ਆਉਣਾ ਜਾਣਾ ਸੌਖਾ ਹੋਊਗਾ।
ਟਰਾਂਸਪੋਰਟ ਦਾ ਸਭ ਤੋਂ ਵੱਡਾ
ਸੋ ਅਸੀਂ ਕੁੱਲ ਮਿਲਾ ਕੇ ਇਹੀ ਇਹਨਾਂ ਨੂੰ ਸੁਜੈਸਟ ਕੀਤਾ ਵਾ ਵੀ ਜਿਹੜਾ ਰਮਦਾਸ ਦਾ ਏਰੀਆ, ਇਹਦੇ ਇਰਦ ਗਿਰਦ ਜਗ੍ਹਾ ਵੇਖੋ, ਜਗ੍ਹਾ ਵੇਖ ਕੇ ਆਪਾਂ ਉਹ ਮਹਾਰਾਜ ਕਿਰਪਾ ਕਰਨ ਉਹ ਜਗ੍ਹਾ ਪ੍ਰਾਪਤ ਕਰਕੇ ਇੱਥੇ ਸਕੂਲ ਤੇ ਕਾਲਜ ਆਪਾਂ ਸਥਾਪਿਤ ਕਰੀਏ। ਸੋ ਸਾਰੀ ਸੰਗਤ ਨੇ ਇੱਥੇ ਇਸ ਚੀਜ਼ ਤੇ ਹਾਮੀ ਭਰੀ ਆ, ਸਹਿਮਤੀ ਦਿੱਤੀ ਆ ਤੇ ਉਹ ਨਾਲ ਅੱਜ ਮਹਾਰਾਜ ਦੀ ਕਿਰਪਾ ਨਾਲ ਪਹਿਲੇ ਦਿਨ ਇਸ ਸੰਬੰਧ ਵਿੱਚ ਜਿਹੜੀ ਸੇਵਾ ਵੀ ਉਹ ਲਿਖਣੀ ਸ਼ੁਰੂ ਕੀਤੀ ਆ। ਸੋ ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਸੰਗਤ ਦੇ ਸਹਿਯੋਗ ਨਾਲ ਆਪਾਂ ਇਹ ਕਾਰਜ ਜਿਹੜਾ ਅਗਲਾ ਇਹ ਕਰਨੇ ਇਸ ਇਲਾਕੇ ਜਾ ਰਹੇ ਹਾਂ।
ਕਹਿ ਸਕਦੇ ਹਾਂ ਕਿ ਕਾਰ ਸੇਵਾ ਸੰਪਰਦਾ ਵੱਲੋਂ ਹੁਣ ਜਿਹੜਾ ਰਮਦਾਸ ਖੇਤਰ ਦੇ ਵਿੱਚ ਕਾਲਜ ਜਿਹੜਾ ਕਾਲਜ ਖੋਲ੍ਹਿਆ ਜਾਵੇਗਾ।
ਹਾਂ ਬਿਲਕੁਲ ਜੀ ਬਿਲਕੁਲ, ਸਕੂਲ ਕਾਲਜ ਜਿਹੜਾ ਸਥਾਪਿਤ ਕੀਤਾ ਜਾਊ ਸੰਗਤ ਦੇ ਸਹਿਯੋਗ ਨਾਲ, ਸਤਿਗੁਰੂ ਦੀ ਬਖਸ਼ਿਸ਼ ਸਦਕਾ।
ਪਹਿਲਾਂ ਵੀ ਕਾਫੀ ਸੇਵਾਵਾਂ ਚੱਲ ਰਹੀਆਂ ਸਿੱਖਿਆ ਦੇ ਖੇਤਰ ਦੇ ਵਿੱਚ ਤਾਂ
ਤੇ ਸੰਪਰਦਾ ਤਾਂ ਦੇਖੋ ਜੀ ਅਹ ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ, ਜਿਸ ਤਰ੍ਹਾਂ ਬੰਗਲਾਦੇਸ਼ ਢਾਕੇ ਰਿਸਰਚ ਸੈਂਟਰ ਚੱਲ ਰਿਹਾ, ਛੱਤੀਸਗੜ੍ਹ ਸਕੂਲ ਚੱਲ ਰਿਹਾ ਅੱਠ ਏਕੜ ਦੇ ਵਿੱਚ, ਇਸੇ ਤਰ੍ਹਾਂ ਹੀ ਸ਼- ਪੂਰਨਪੁਰ ਚੱਲ ਰਿਹਾ, ਸ਼ਿਵਪੁਰੀ ਚੱਲ ਰਿਹਾ, ਪੰਜਾਬ ਦੇ ਵਿੱਚ ਵੀ ਸਰਹਾਲੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਚੱਲ ਰਿਹਾ। ਇਸ ਤਰ੍ਹਾਂ ਸੀ ਬੀ ਐਸ ਈ ਨਾਲ, ਆਈ ਸੀ ਐਸ ਈ ਬੋਰਡ ਨਾਲ, ਸਟੇਟ ਬੋਰਡ ਨਾਲ ਸਾਡੇ ਕਈ ਸਕੂਲ ਤੇ ਕਈ ਕਾਲਜ ਇਸ ਤਰ੍ਹਾਂ ਕਲੀਨਿਕ ਹਸਪੀਟਲ ਜਿਹੜੇ ਚੱਲ ਰਹੇ ਆ ਥਾਂ ਪਰ ਥਾਂ ਅਲੱਗ-ਅਲੱਗ ਸਟੇਟਾਂ ਹਿੰਦੁਸਤਾਨ ਦੇ ਵਿੱਚ ਵਿੱਚ।
ਜਿਹੜੇ ਕਾਲਜ ਇੱਥੇ ਸਥਾਪਨਾ ਜੋ ਲੜਕੀਆਂ ਵਾਸਤੇ ਹੋਵੇਗੀ ਜਾਂ ਦੋਨੋਂ ਵਾਸਤੇ ਹੋਵੇਗੀ?
ਨਹੀਂ, ਕੋਡ ਬਣੂਗਾ।
ਠੀਕ ਹੈ। ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਇਸ ਸੇਵਾਵਾਂ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ?
ਹਾਂ, ਮੇਰਾ ਨਾਮ ਅਮਨਦੀਪ ਸਿੰਘ ਹੈ, ਪਿੰਡ ਮਾਛੀਵਾਲਾ। ਸਾਡੇ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਪਿੰਡ ਮਾਛੀਵਾਲਾ ਘੋਨੇ ਵਾਲੇ ਤੋਂ ਜੋ ਵੀਹ ਬਾਈ ਜਗ੍ਹਾ ਤੋਂ ਲਾਗੇ ਲਾਗੇ ਬੰਨ ਟੁੱਟੇ ਸੀ, ਉਹਨਾਂ ਦੀਆਂ ਸੇਵਾਵਾਂ ਸਾਰੀਆਂ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਨੇ ਨਿਭਾਈਆਂ, ਨਾਲ ਕੁਝ ਬਾਬਾ ਗੁਰੂ ਕੇ ਬਾਗ ਵਾਲੇ, ਕੁਝ ਤਰਨਤਾਰਨ ਵਾਲੇ ਬਾਬਾ ਜਗਤਾਰ ਸਿੰਘ ਜੀ ਹੋਣਾ। ਜਿਹੜੇ ਲੰਮੇ ਬੰਨ ਪੂਰੇ ਆ, ਉਹ ਬਾਬਾ ਸੁੱਖਾ ਸਿੰਘ ਜੀ ਨੇ ਇੱਥੇ ਸੇਵਾਵਾਂ ਨਿਭਾਈਆਂ। ਤੇ ਹੋਰ ਵੀ ਹੁਣ ਤਕਰੀਬਨ ਸਾਡੇ ਏਰੀਏ ਦੇ ਵਿੱਚ ਬੀ, ਖਾਦ, ਸਕੂਲਾਂ ਦੀਆਂ ਫੀਸਾਂ ਤੱਕ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਸਾਰਾ ਕੁਝ ਬਾਬਾ ਜੀ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਗਤਾਂ ਨੇ ਕਿਹਾ ਉਸ ਤਰ੍ਹਾਂ ਕੀਤਾ। ਹੁਣ ਤਕਰੀਬਨ ਅੱਜ ਇੱਥੇ ਖਾਦ ਬੀਜ ਦੀ ਸਮਾਪਤੀ ਹੋ ਗਈ, ਸਾਰੇ ਇਲਾਕੇ ਦੇ ਵਿੱਚ ਤਕਰੀਬਨ ਦਿੱਤੀ ਗਈ ਹੈ। ਤੇ ਉੱਥੇ ਮਾਛੀਵਾਲਾ ਬੰਨ ਦੇ ਉੱਤੇ ਜਦੋਂ ਬਾਬਾ ਜੀ ਆਏ ਸੀ ਤੀਸਰੇ ਚੌਥੇ ਦਿਨ ਹੀ, ਤੇ ਸੰਗਤਾਂ ਨੇ ਇਕੱਠੀਆਂ ਹੋ ਕੇ ਇੱਕ ਬਾਬਾ ਜੀ ਨੂੰ ਮੰਗ ਕੀਤੀ ਸੀ ਵੀ ਸਕੂਲ ਕਾਲਜ ਦੀ, ਤੇ ਬਾਬਾ ਜੀ ਨੇ ਉਸ ਦਿਨ ਹੀ ਉਹ ਮੰਗ ਪ੍ਰਵਾਨ ਕਰ ਲਈ ਸੀ, ਜਿਸ ਦੀ ਸ਼ੁਰੂਆਤ ਅੱਜ ਬੀ ਖਾਦ ਦੀ ਸਮਾਪਤੀ ਹੋ ਰਹੀ ਆ, ਪਰ ਨੀ ਉਸ ਦੀ ਨੀਂਹ ਜਿਹੜੀ ਆ ਬਾਬਾ ਜੀ ਨੇ ਅੱਜ ਉਗਰਾਹੀ ਤੋਂ ਸ਼ੁਰੂ ਕਰਤੀ ਆ ਸਕੂਲ ਕਾਲਜ ਦੀ, ਜਿਹੜੀ ਕਿ ਹੁਣ ਇਹ ਆਸ ਕਰਦੇ ਹਾਂ ਕਿ ਬਹੁਤ ਜਲਦੀ ਸਾਡੇ ਇੱਥੇ ਅ, ਬੱਚਿਆਂ ਵਾਸਤੇ ਸਕੂਲ ਤੇ ਕਾਲਜ ਅ, ਬਣ ਬਣ ਜਾਊਗਾ।
ਕਿੰਨਾ ਕੁ ਫਾਇਦਾ ਹੋਏਗਾ ਬੱਚਿਆਂ ਨੂੰ ਇਹਨਾਂ ਦਾ?
ਇਹਦੇ ਨਾਲ ਦੇਖੋ ਜੀ ਬਹੁਤ ਜ਼ਿਆਦਾ ਫਾਇਦਾ ਹੋਏਗਾ। ਇੱਥੇ ਤਕਰੀਬਨ ਅੰਮ੍ਰਿਤਸਰ ਤੋਂ ਉਰਾਂ ਕੋਈ ਕਾਲਜ ਨਹੀਂ ਹੈਗਾ। ਜੇ ਇੱਕ ਬੰਨੇ ਲਾਈਏ ਤੇ ਗੁਰਦਾਸਪੁਰ, ਦੋਨੋਂ ਜਗ੍ਹਾ ਜਿਹੜੀਆਂ ਪੰਜਾਹ ਕਿਲੋਮੀਟਰ ਆ ਕਾਲਜ ਵਾਸਤੇ। ਤੇ ਸਕੂਲ ਲੋਕਲ ਹੈਗੇ ਨੇ, ਪਰ ਉਹਨਾਂ ਦੇ ਵਿੱਚ ਵੇਖੀਏ ਜੇ ਸਿੱਖਿਆ ਦਾ ਮਿਆਰ ਆ ਉਹ ਠੀਕ ਨਹੀਂ ਹੈਗਾ। ਤੇ ਬਾਬਾ ਜੀ ਦੀਆਂ ਸੇਵਾਵਾਂ ਜਿਹੜੀਆਂ ਸਰਹਾਲੀ ਸਾਹਿਬ ਚੱਲਦੀਆਂ ਸੀ ਸਕੂਲ ਕਾਲਜ ਦੀਆਂ, ਉੱਥੋਂ ਦੇ ਇਲਾਕੇ ਦੀਆਂ ਸੰਗਤਾਂ ਨੇ ਦੱਸਿਆ ਸੀ ਬਹੁਤ ਵਧੀਆ ਚੱਲ ਰਹੇ ਆ ਤੇ ਬੱਚੇ ਬਹੁਤ ਵਧੀਆ ਪੜ੍ਹ ਰਹੇ ਆ। ਉਹਦੇ ਨਾਲ।